ਦੇਖੋ ਜਿੰਦਗੀ ਦੇ ਵਿੱਚ ਜੇ ਸਿੱਖ ਨੂੰ ਕੋਈ ਪ੍ਰਾਪਤੀ ਹੁੰਦੀ ਹੈ ਔਰ ਸਤਿਗੁਰੂ ਬਖਸ਼ਿਸ਼ ਕਰਦੇ ਨੇ ਮਾਨ ਵੜਿਆਈਆਂ ਵੀ ਉਹਦੀਆਂ ਨੇ ਜੇ ਆਪਣੇ ਸਿੱਖ ਦੀ ਝੋਲੀ 'ਚ ਪਾਉਂਦੇ ਨੇ ਤੇ ਫਿਰ ਸਿੱਖ ਨੂੰ ਤਾਂ ਵੈਸੇ ਸੁੱਤੇ ਜਾਗਦੇ ਉਹਦਾ ਸ਼ੁਕਰਾਨਾ ਕਰਨਾ ਹੀ ਚਾਹੀਦਾ ਪਰ ਸਾਡੇ ਵਾਸਤੇ ਸਭ ਤੋਂ ਪਵਿੱਤਰ ਤੇ ਸਭ ਤੋਂ ਸਰਵੋੱਚ ਸਥਾਨ ਜਿਹੜਾ ਆ ਉਹ ਗੁਰੂ ਰਾਮ ਦਾ ਸੱਚੇ ਪਾਤਸ਼ਾਹ ਜੀ ਦੇ ਦਰਾਰਾ ਹੈ ਸ਼੍ਰੀ ਦਰਬਾਰ ਸਾਹਿਬ ਜਿੱਥੇ ਆਣ ਕੇ ਸਿੱਖ ਹਮੇਸ਼ਾ ਹੀ ਸਤਿਗੁਰੂ ਦਾ ਸ਼ੁਕਰਾਨਾ ਕਰਦਾ ਤੇ ਉਹਦੇ ਕੋਲੋਂ ਦਾਤਾਂ ਵੀ ਮੰਗਦਾ ਮੈਂ ਵੀ ਅੱਜ ਉਹਦੇ ਚਰਨਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਪੰਥ ਕਾ ਹਰ ਕੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਉਮੀਦਵਾਰ ਬਣਾਏ ਜਾਣ ਤੇ ਸਤਿਗੁਰਾਂ ਦਾ ਸ਼ੁਕਰਾਨਾ ਕਰਨ ਵਾਸਤੇ ਉਹਨਾਂ ਦੇ ਚਰਨਾਂ 'ਚ ਨਤਮਸਤਕ ਹੋਇਆ ਅਰਦਾਸ ਬੇਨਤੀ ਕੀਤੀ ਹੈ ਕਿ ਸਤਿਗੁਰੂ ਸਭ ਤੇਰੀਆਂ ਦਾਤਾਂ ਨੇ ਤੇ ਆਪਣੇ ਸਿੱਖ ਦੀ ਝੋਲੀ ਦੇ ਵਿੱਚ ਆਪਣੀਆਂ ਬਖਸ਼ਿਸ਼ਾਂ ਤੇ ਵਿੜਿਆਈਆਂ ਦੀ ਦਾਤ ਪਾਈ ਤਾਂ ਕਿ ਤੇਰਾ ਸਿੱਖ ਜਿਹੜਾ ਹੈ ਜਿਸ ਦਰਦ ਨੂੰ ਲੈ ਕੇ ਜਿਸ ਪੀੜਾ ਨੂੰ ਲੈ ਕੇ ਇਸ ਜ਼ਿੰਦਗੀ ਵਿੱਚ ਹੁਣ ਤੱਕ ਪਹੁੰਚ ਆਇਆ ਜਿਹੜਾ ਕੌਮ ਦਾ ਦਰਦ ਆ ਜਿਹੜਾ ਪੰਥ ਦਾ ਦਰਦ ਆ ਜਿਹੜਾ ਸਿੱਖਾਂ ਦਾ ਦਰਦ ਆ ਜਿਹੜਾ ਪੰਜਾਬ ਦਾ ਦਰਦ ਆ ਉਸ ਦਰਦ ਨੂੰ ਜਿਹੜਾ ਆ ਦੇਸ਼ ਦੀ ਪਾਰਲੀਮੈਂਟ ਵਿੱਚ ਮੈਂ ਵਲੰਦ ਕਰ ਸਕਦਾ ਸੋ ਸਤਿਗੁਰਾਂ ਦੇ ਹਜ਼ੂਰ ਅੱਜ ਇਹੀ ਅਰਦਾਸ ਬੇਨਤੀ ਕਰਨ ਵਾਸਤੇ ਆਏ ਸੀ ਸਤਿਗੁਰੂ ਬਖਸ਼ਿਸ਼ਾਂ ਕਰਨ ਵਾਲੇ ਨੇ ਤੇ ਮੇਰਾ ਭਰੋਸਾ ਆ ਅਰ ਸਿੱਖ ਨੂੰ ਭਰੋਸਾ ਹੋਣਾ ਚਾਹੀਦਾ ਹੈ ਕਿ ਉਹ ਸਿੱਖ ਦੀ ਰੂਹ ਤੋਂ ਕੀਤੀ ਹੋਈ ਅਰਦਾਸ ਨੂੰ ਜਿਹੜੀ ਨਿਰਸਵਾਰਥੋ ਪినాਤ ਮੈਂ ਸਿਆਸੀ ਐ ਤੇ ਨਾ ਮੈਂ ਸਿਆਸਤ ਦਾ ਮਾਰ ਆ ਤੇ ਨਾ ਮੈਂ ਗੰਦੀ ਸਿਆਸਤ ਵਿੱਚ ਵਿਸ਼ਵਾਸ ਰੱਖਦਾ ਹਮੇਸ਼ਾ ਹੀ ਪੰਥ ਵਾਸਤੇ ਪੰਜਾਬ ਵਾਸਤੇ ਲੰਮੇ ਸੰਘਰਸ਼ ਕੀਤੇ ਐ ਜੇਲਾਂ ਵੀ ਕੱਟੀਆਂ ਨੇ ਔਰ ਜਦੋਂ ਉਹਨਾਂ ਹਾਲਾਤਾਂ ਵੱਲ ਦੇਖਦੇ ਆ ਆਪਣੇ ਆਪ ਤੇ ਵੀ ਮਹਿਸੂਸ ਹੁੰਦਾ ਕਿ ਇਹ ਜ਼ਿੰਦਗੀ ਦੀ ਕਿਹੜੀ ਕਹਾਣੀ ਸੀ ਤੇ ਉਹ ਕਹਾਣੀ ਅੱਜ ਵੀ ਚੱਲ ਰਹੀ ਹੈ ਸਾਡੇ ਬੰਦੀ ਸਿੰਘ ਤੇ ਮਸਲੇ ਪੰਥ ਦੇ ਪੰਜਾਬ ਦੇ ਹੋਰ ਵੀ ਨੇ ਪਰ ਸਭ ਤੋਂ ਗੰਭੀਰ ਮਸਲਾ ਜਿਹੜੇ 30 30 34 34 ਸਾਲਾਂ ਤੋਂ ਜੇਲਾ ਚ ਬੈਠੇ ਨੇ ਤੇ 29 ਸਾਲ ਤੋਂ ਫਾਂਸੀ ਦੀ ਤਖਤ ਤੇ ਅੱਜ ਵੀ ਸਿੱਖ ਖੜੋਤਾ ਆ ਤੇ ਸਾਨੂੰ ਹਾਕਮ ਜਿਹੜੇ ਨੇ ਸੁਣ ਦੀ ਥਾਂ ਤੇ ਜਿਹੜਾ ਆ ਅਗਲੇ ਬੰਨੋਂ ਠਿਠ ਕਰਦੇ ਉਹ ਸਿਰ ਠਿਠ ਦਾ ਜਵਾਬ ਜਿਹੜਾ ਆ ਉਹ ਗੁਰੂ ਰਾਮ ਦਾ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦੀ ਸ਼ਕਤੀ ਦੇ ਨਾਲ ਤੇ ਬਾਬਾ ਜਰਨੈਲ ਸਿੰਘ ਤੇ ਹੋਰ ਸ਼ਹੀਦਾਂ ਦੀ आशीर्वाद ਦੇ ਨਾਲ ਜਿਹੜਾ ਉਹਨਾਂ ਕੋਲ ਹਮੇਸ਼ਾ ਪਿਆਰ ਲੈਂਦੇ ਰਹੇ ਸੀ ਉਹਦੇ ਸਦਕਾ ਜਿਹੜਾ ਆ ਉਹਨਾਂ ਦੀ ਬੋਲਤੀ ਬੰਦ ਕਰਾਂਗੇ ਤੇ ਜਿਹੜੇ ਮਸਲੇ ਨੇ ਉਹ ਹਲਕ ਲਾਵਾਂਗੇ ਨਾਲ ਜਿਹੜੇ ਪੰਜਾਬ ਦੇ ਮਸਲੇ ਵੀ ਚਾ ਕਿਸਾਨੀ ਦੇ ਐ ਜਾਂ ਜਿਹੜੀਆਂ ਹੋਰ ਦਿੱਕਤਾਂ ਨੇ ਜਾਂ ਪੰਜਾਬ ਦੇ ਵੱਖ-ਵੱਖ ਵਰਗਾਂ ਦੇ ਨੇ ਔਰ ਜਿਹੜਾ ਪਾਕਿਸਤਾਨ ਦੇ ਨਾਲ ਸਾਡਾ ਸਰਹੱਦ ਤੇ ਵਪਾਰ ਚੱਲਦਾ ਸੀ ਜਿੱਥੋਂ ਮੱਧ ਏਸ਼ੀਆ ਨੂੰ ਅਰਬ ਕੰਟਰੀਜ਼ ਨੂੰ ਵਾਗਾ ਬਾਰਡਰ ਜਾਂਦਾ ਸੀ ਉਹ ਬੰਦ ਕਰ ਦਿੱਤਾ ਗਿਆ ਸ਼ਰਾਰਤ ਦੇ ਤਹਿਤ ਕਿ ਪੰਜਾਬ ਤਰੱਕੀ ਨਾ ਕਰ ਜੇ ਤਾਂ ਗੁਜਰਾਤ ਬੰਦਰਗਾਹ ਨੂੰ ਸਭ ਕੁਝ ਬਣਾ ਦਿੱਤਾ ਗਿਆ ਉਸ ਮਸਲੇ ਨੂੰ ਠਾ ਕੇ ਜਾਂ ਉਸ ਮਸਲੇ ਨੂੰ ਠਾਉਣਾ ਤੇ ਹੱਲ ਕਰਾਉਣਾ ਤੇ ਲਾਗੂ ਕਰਾਉਣਾ ਮੇਰੀ ਪ੍ਰਾਇੋਰਟੀ ਹੋਗੀ ਬਿਟਾ ਸਰ ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਰਾਤ ਕੀ ਜੀ ਚ ਦੱਸਿਆ ਜਾ ਰਿਹਾ ਕਿ ਬੇਸਕਾਤਨ ਬਰਤੋਫਾ ਦਾ ਐਕਸੀਡੈਂਟ ਹੋ ਗਿਆ ਕੀ ਸਪਸ਼ਟੀਕਰਨ ਦੋਗੇ ਹੁਣ ਇਹਦੇ ਬਾਰੇ ਕੀ ਕਵਾਂਗੇ ਅਤੇ ਗੁਰੂ ਦੇ ਚਰਨਾਂ ਚੜ੍ਹ ਉਤਆਇਆ ਹੁਣ ਯਾਰ ਜਿਹੜਾ ਵੀ ਕੋਈ ਇਲੈਕਸ਼ਨ ਲੜਨਾ ਚਾਹੁੰਦਾ ਆ ਲੜੇ ਜੰਮ ਜੰਮ ਕੇ ਲੜੇ ਕਿਸੇ ਨੂੰ ਵੀ ਤਰਾਜ ਕੋਈ ਨਹੀਂ ਹਾਂਜੀ ਵੱਖ-ਵੱਖ ਪਾਰਟੀਆਂ ਦੇ ਨਮੇ ਦੇ ਖੜੋਤੇ ਨੇ ਅੱਕਦਾ ਕੋਈ ਰਹਿ ਗਿਆ ਉਹ ਵੀ ਆ ਜਾਊਗਾ ਭਾਈ ਅੰਮ੍ਰਿਤਪਾਲ ਸਿੰਘ ਜੀ ਖੜੋਤੇ ਨੇ ਪਰ ਇਹ ਕੁਛ ਜਿਹੜੇ ਛਰਾਰਤੀ ਪਾਰਟੀਆਂ ਨੇ ਉਹਨਾਂ ਦੇ ਜਿਹੜੇ ਮੀਡੀਆ ਟੀਮਾਂ ਨੇ ਆਈਟੀ ਟੀਮਾਂ ਨੇ ਉਹ ਜਦੋਂ ਦੀ ਮੇਰੀ ਟਿਕਟ ਨਾਉਸ ਹੋਈ ਉਹਨਾਂ ਦੀ ਟਿਕਾ ਨਿਕਲੀਆਂ ਪਈ। ਚਲੋ ਉਹਨਾਂ ਦੀ ਮਰਜ਼ੀ ਹੈ। ਕਿ ਕਹਿੰਦੇ ਹੁੰਦੇ ਕਿ ਜਿਹਦੇ ਬਾਰੇ ਕੋਈ ਮਾੜੀ ਖਬਰ ਆਵੇ ਉਹਦੀ ਉਮਰ ਵੱਧਦੀ ਹੈ। ਤੇ ਦੂਜੀ ਗੱਲ ਜਿਹੜੀ ਹੈ ਮੈਂ ਅੱਜ ਸਵੇਰੇ ਹੀ ਭਾਈ ਅਮਰਪਾਲ ਸਿੰਘ ਜਿਹਦੇ ਪਰਿਵਾਰ ਨੂੰ ਉਹਨਾਂ ਦੇ ਪਿਤਾ ਜੀ ਨੂੰ ਉਹਨਾਂ ਦੀ ਮਾਤਾ ਜੀ ਨੂੰ ਉਹਨਾਂ ਦੇ ਚਾਚਾ ਜੀ ਨੂੰ ਤੇ ਸਮੁੱਚੇ ਪਰਿਵਾਰ ਨੂੰ ਮੈਂ ਮਿਲ ਕੇ ਆਇਆ। ਮੈਂ ਬੇਨਤੀ ਕੀਤੀ ਹੈ ਕਿ ਮੈਂ ਵੀ ਤੁਹਾਡਾ ਆ ਤੁਹਾਡੇ ਵਿੱਚੋਂ ਆ ਔਰ ਜਿੱਥੇ ਸਾਰੇ ਸਿੱਖ ਪੰਥ ਦੇ ਵਿਸ਼ਵਾਸ ਤੇ ਉੱਥੇ ਤੁਹਾਡੇ ਵਰਗੇ ਪਰਿਵਾਰਾਂ ਦੇ ਵੀ ਭਰੋਸੇ ਤੇ ਵਿਸ਼ਵਾਸ ਤੇ ਤੇ ਸਹਿਯੋਗ ਦੀ ਆਸ ਨਾਲ ਹੀ ਮੈਂ ਪੰਥਕ ਪਾਰਟੀ ਵੱਲੋਂ ਇੱਕ ਪੰਥਕ ਜਦਵਾ ਰੱਖਣ ਵਾਲਾ ਤੇ ਪੰਥਕ ਚਿਹਰਾ ਚਾਹੇ ਮੇਰੇ ਵਰਗਾ ਕੂੜ ਦਾ ਭਰਿਆ ਕੋਈ ਗਿਰਲਾ ਹੀ ਹੋਗਾ ਤੇ ਔਰ ਫਿਰ ਵੀ ਜਿਹੜਾ ਪੰਥਕ ਜਜ਼ਬਾ ਆ ਉਹਦੇ ਕਰਕੇ ਮੈਦਾਨ ਵਿੱਚ ਉਤਾਰਿਆ ਗਿਆ ਕਿ ਤੁਸੀਂ ਵੀ ਸਹਿਯੋਗ ਦਿਓ ਉਹਨਾਂ ਨੂੰ ਵੀ ਬੇਨਤੀ ਕਰਕੇ ਆਏ ਆ ਕੁਛ ਅਸੀਂ ਹੋਰ ਵੀ ਆਪਸੀ ਵਿਚਾਰਾਂ ਵਿੱਚ ਕੀਤੀਆਂ ਨੇ ਹਾਂਜੀ ਜਿਨ੍ਹਾਂ ਵਿਚਾਰਾਂ ਦੇ ਵਿੱਚ ਖੁੱਲ ਕੇ ਗੱਲਾਂ ਬਾਤਾਂ ਹੋਈਆਂ ਨੇ ਪਰਿਵਾਰ ਨੇ ਵੀ ਮਾਨ ਦਿੱਤਾ ਆ ਐਵੇਂ ਕਹਿ ਦਈਏ ਪਰਿਵਾਰ ਨੇ ਵੀ ਕਿਸੇ ਤਰ੍ਹਾਂ ਦਾ بڑا ਉਹਨਾਂ ਨੇ ਜਿਸ ਤਰ੍ਹਾਂ ਹੁੰਦਾ ਆ ਸਤਿਕਾਰ ਦਿੱਤਾ ਆ ਪਿਆਰ ਦਿੱਤਾ ਆ ਤੇ ਮੈਂ ਆਸ ਰੱਖਦਾ ਆ ਕਿ ਪੰਥ ਕੇ ਹਿੱਤਾਂ ਨੂੰ ਮੱਦੇ ਨਜ਼ਰ ਰੱਖਦੇ ਹੋਇਆ ਜਿਹੜਾ ਆ ਪਰਿਵਾਰ ਜਿਹੜਾ ਜਿਨ੍ਹਾਂ ਨੂੰ ਮੈਂ ਬੇਨਤੀ ਕਰਕੇ ਆ ਹ ਉਹ ਜ਼ਰੂਰ ਵਿਚਾਰ ਕਰਨਗੇ ਬਾਕੀ ਉਹਨਾਂ ਦੀ ਮਰਜ਼ੀ ਹੈ ਉਹਨਾਂ ਜੋ ਕਰਨਾ ਉਹ ਅ ਅਖਤਿਆਰ ਰੱਖਦੇ ਨੇ ਪਰ ਮੈਂ ਆਪਣਾ ਫਰਜ਼ ਸਮਝਦਾ ਹੋਇਆ ਉਹਨਾਂ ਨੂੰ ਨਿਮਰਤਾ ਨਾਲ ਬੇਨਤੀ ਕਰਕੇ ਆਇਆ ਤੇ ਕੁਝ ਉਹਨਾਂ ਨਾਲ ਵਿਚਾਰ ਸਾਂਝੇ ਕਰਕੇ ਆ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ